ਸ੍ਰੀ ਅਕਾਲ ਜੀ, ਤੁਹਾਡੀ ਕਚਹਿਰੀ 'ਚ ਬਲੌਗ ਲੈ ਕੇ ਹਾਜ਼ਰ ਹਾਂ ਜੀ। ਪਹਿਲਾਂ ਬਲੌਗ 'ਚ ਤੁਹਾਨੂੰ ਦਿਖਾਇਆ ਸੀ ਜੀ ਵੀ ਜਿਹੜਾ ਘਰ ਬਣਾਉਂਦਾ, ਤੇ ਹੁਣ ਦੂਜੇ ਬਲੌਗ 'ਚ ਤੁਹਾਨੂੰ ਦਿਖਾਉਂਦੇ ਆ ਵੀ ਇਹਦੇ ਘਰ ਦੇ ਅੰਦਰੋਂ ਕਿਵੇਂ ਉਹ ਹੁੰਦਾ, ਵਿਚਾਰੇ ਦਾ ਟੁੱਟ ਵੀ ਨਾ ਜਾਵੇ, ਤੇ ਇਸ ਲਈ ਬਚਾ ਕੇ ਉਹ ਕਰਦੇ ਆ ਆਪਾਂ। ਤੇ ਉਹ ਦੇਖੋ, ਉਹ ਦੇਖੋ ਕਿੱਦਾਂ ਇਹ ਘਰ ਬਣਾਇਆ ਹੋਇਆ, ਉੱਪਰ ਛੱਤ ਆ, ਤੇ ਇਹ ਛੱਤ ਦੇ ਇਹਦੇ ਟੁੱਟਣ ਤੋਂ ਵੀ ਡਰਦੇ ਆ, ਟੁੱਟ ਨਾ ਜਾਵੇ। ਉਹ ਦੇਖੋ, ਉਹ ਛੱਤ ਬਣਾਈ ਹੋਈ ਹੈ ਇਹਨੇ, ਇੱਧਰੋਂ ਰਸਤਾ ਛੱਡਿਆ ਹੋਇਆ, ਇੱਕ ਰਾਹ ਛੱਡਿਆ ਹੋਇਆ, ਇੱਕ ਆਹ ਛੱਡਿਆ ਹੋਇਆ ਭੁਲੇਖਾ ਪਾਉਣ ਨੂੰ ਜਾਨਵਰਾਂ ਨੂੰ ਵੀ ਇਹ ਭੁਲੇਖਾ ਪਵੇ। ਉਹ ਵਿੱਚ ਦੇਖੋ, ਉਹ ਛੱਤ ਆ, ਉਹ ਛੱਤ ਦੇ ਵਿੱਚ ਇਹਨੇ ਕਿਸੇ ਲੋਟ ਬੱਚੇ ਦੇਣੇ ਆ। ਅਜੇ ਇਹ ਵੀ ਅਧੂਰਾ ਹੈ, ਪੂਰਾ ਨਹੀਂ ਬਣਿਆ, ਇਹਨੇ ਗੋਲ ਬਣ ਜਾਣਾ ਐਨ ਜਾਂ ਪੂਰਾ ਬਣ ਗਿਆ। ਦੇਖੋ ਧਿਆਨ ਨਾਲ, ਵੀਡੀਓ ਲਾਈਕ, ਸਬਸਕ੍ਰਾਈਬ, ਸ਼ੇਅਰ ਕਰ ਦਿਆ ਕਰੋ ਜੀ। ਭਾਗ(2) ਤੇ ਪਹਿਲਾਂ ਤੁਹਾਨੂੰ ਦਿਖਾਇਆ ਸੀ ਇਹ ਜਿਹੜਾ ਆਹ ਤਿਆਰ ਹੋ ਰਿਹਾ, ਇਹ ਤਿਆਰ ਹੋ ਰਿਹਾ ਤੇ ਉਹ ਤਿਆਰ ਆ। ਠੀਕ ਆ ਜੀ, ਉਹ ਤਿਆਰ ਆ। ਦੇਖੋ, ਤੁਹਾਨੂੰ ਦਿਖਾਤਾ ਕੁਦਰਤ ਨੇ ਕੈਸੀ ਇਹਨੂੰ ਕਲਾ ਦਿੱਤੀ ਆ। ਠੀਕ ਆ ਜੀ, ਇੱਥੇ ਅਸੀਂ ਥੋੜ੍ਹਾ ਜਿਹਾ ਫਰਕ ਨਾਲ ਖੜ੍ਹੇ ਰਹੇ ਹਾਂ, ਬਹੁਤਾ ਡਰਿਆ ਨਹੀਂ, ਤੇ ਹੋਰ ਜਾਨਵਰ ਗਟਾਰਾਂ ਵਗੈਰਾ ਉਰੇ ਫਿਰਦੀਆਂ ਰਹੀਆਂ ਨੇ ਤੇ ਇਹ ਆਪਣਾ ਕੰਮ ਕਰੀ ਗਿਆ। ਆਹ ਦੇਖੋ, ਤੁਹਾਨੂੰ ਨੇੜੇ ਕਰਕੇ ਦਿਖਾਉਂਦੇ ਆ। ਉੱਥੋਂ ਬੇਸ ਬਣਾਇਆ ਇਹਨੇ, ਉੱਪਰੋਂ ਟਾਹਣੀਆਂ ਤੋਂ ਐਨ ਗੁੰਦ ਦਿੰਦਾ ਖਿੱਚੇ ਤੇ। ਹੁਣ ਤੁਹਾਡੇ ਸਾਹਮਣੇ ਹਿਲਾਇਆ, ਉਹ ਕਰਿਆ, ਉਹਨੂੰ ਕੁਛ ਨਹੀਂ ਹੋਇਆ, ਟੁੱਟਿਆ ਨਹੀਂ ਤੇ ਸਹੀ ਸਲਾਮਤ ਰਿਹਾ। ਤੇ ਦੇਖੋ ਜੀ ਕੁਦਰਤ ਦੇ ਰੰਗ। ਇਹ ਸਾਡੇ ਪਾਂਡੂ ਵਾਲਾ ਖੂਹ ਆ, ਪਹਿਲਾਂ ਵੀ ਵੀਡੀਓ ਤੁਹਾਨੂੰ ਦਿਖਾ ਚੁੱਕੇ ਆ। ਤੇ ਇੱਥੇ ਬਹੁਤ ਸਾਰੇ ਜਾਨਵਰ ਇੱਥੇ ਰਹਿੰਦੇ ਆ। ਤੇ ਇਹੀ ਆਪਾਂ ਕਹਿੰਦੇ ਆ ਵੀ ਦੇਖੋ, ਆਪਾਂ ਪੱਕੇ ਮਕਾਨਾਂ 'ਚ ਰਹਿੰਦੇ ਆ, ਪਹਿਲਾਂ ਆਪਣੇ ਛੱਤਾਂ ਬਾਲਿਆਂ ਵਾਲੀਆਂ ਹੁੰਦੀਆਂ, ਉੱਥੇ ਚਿੜੀਆਂ ਰਹਿੰਦੀਆਂ ਹੁੰਦੀਆਂ ਤੀ, ਉਹ ਅਲੋਪ ਹੋ ਗਈਆਂ। ਠੀਕ ਆ ਜੀ, ਹੁਣ ਇਹ ਜਿਹੜੇ ਥੋੜ੍ਹੇ ਬਹੁਤੇ ਦਰਖਤ ਰਹਿੰਦੇ ਆ, ਜੇ ਆਪਾਂ ਇਹਨਾਂ ਨੂੰ ਵੱਢੀ ਗਏ ਤਾਂ ਜਿਹੜੇ ਇਹ ਜਾਨਵਰ ਨੇ, ਜਿਵੇਂ ਬਿੱਜੜਾ ਹੋ ਗਿਆ, ਗਟਾਰਾਂ ਹੋ ਗਈਆਂ, ਹੋਰ ਇਹ ਵੀ ਅਲੋਪ ਹੋ ਜਾਣਗੇ। ਤੇ ਇਹ ਅਲੋਪ ਹੋ ਗਏ ਤਾਂ ਕੁਦਰਤ ਨੇ ਐਸਾ ਕਹਿਰ ਵਸਾਉਣਾ, ਐਸਾ ਕਹਿਰ ਵਰਸਣਾ ਕੁਦਰਤ ਦਾ ਕਿ ਆਪਾਂ ਉਥਲ ਪੁਥਲ ਦੇ ਚੱਕਰਾਂ 'ਚ ਪੈ ਜਾਣਾ, ਫਿਰ ਦੇਖ ਲਓ। ਤੇ ਹੁਣ ਪੇੜ ਲਗਾਓ, ਨਾਲ ਦੀ ਨਾਲ ਪੇੜ ਲਗਾਈ ਜਾਓ, ਤੇ ਤਾਂ ਜੋ ਇਹ ਵਾਤਾਵਰਨ ਬਣਿਆ ਰਹੇ। ਮਿੱਟੀ ਨੂੰ ਖੁਰਨ ਤੋਂ ਬਚਾਉਂਦਾ ਪੇੜ, ਕਿੰਨੇ ਜਾਨਵਰਾਂ ਦਾ ਵਾਸ ਆ ਪੇੜ ਦੇ ਉੱਪਰ, ਕਿੰਨਿਆਂ ਨੂੰ ਜਾਨਵਰਾਂ ਨੂੰ ਵਿਚਾਰਿਆਂ ਨੂੰ ਰਹਿਣ ਨੂੰ ਜਗ੍ਹਾ ਮਿਲਦੀ ਆ, ਘਰ ਆ ਉਹਨਾਂ ਦੇ। ਤੇ ਹੁਣ ਆਪਾਂ ਲੈਂਟਰ ਲਾ ਲਏ ਆਪਣੇ ਘਰਾਂ 'ਚੋਂ, ਛੱਤਾਂ ਜਿਹੜੀਆਂ ਚਿੜੀਆਂ ਰਹਿੰਦੀਆਂ ਸੀ ਉਹ ਖਤਮ ਹੋ ਗਈਆਂ, ਅਲੋਪ ਹੋ ਗਈਆਂ। ਠੀਕ ਆ ਜੀ, ਇਸ ਲਈ ਇਹ ਕੁਦਰਤ ਨਾਲ ਆਪਾਂ ਛੇੜਛਾੜ ਨਾ ਕਰੀਏ ਤਾਂ ਬਿਹਤਰ ਰਹਾਂਗੇ, ਨਹੀਂ ਤਾਂ ਕੁਦਰਤ ਦਾ ਉੱਧਰ ਜਾ ਕੇ ਉੱਤਰਾਖੰਡ ਹੋਰ ਆਲੇ ਦੁਆਲੇ ਦੇਖੋ, ਜਿੱਥੇ ਕੁਦਰਤ ਨਾਲ ਛੇੜਛਾੜ ਹੁੰਦੀ ਹੈ ਤੇ ਪਰਲੋ ਲਿਆ ਦਿੰਦਾ ਮਿੰਟਾਂ ਸਕਿੰਟਾਂ 'ਚ ਹੀ। ਤੇ ਵੀਡੀਓ ਵੱਧ ਤੋਂ ਵੱਧ ਲਾਈਕ, ਸਬਸਕ੍ਰਾਈਬ, ਸ਼ੇਅਰ ਕਰੋ ਜੀ ਵੱਧ, ਤੇ ਮਿਲਦੇ ਹਾਂ ਜੀ ਅਗਲੇ ਬਲੌਗ 'ਚ।